ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ 'ਚ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸਿੰਪਲ ਬਾਜੂ ਕੀ ਕਟਿੰਗ ਜੀ। ਪਾਰਟ ਵਨ 'ਚ ਅਸੀਂ ਕੁੜਤੀ ਕਟਿੰਗ ਸਿਖਾਈ ਸੀ ਜੀ। PART TWO ਦੇ ਵਿੱਚ ਅਸੀਂ ਸਿੰਪਲ ਬਾਜੂ ਕੀ ਕਟਿੰਗ ਸਿਖਾਵਾਂਗੇ ਜੀ। ਹਾਂਜੀ ਆ ਹਾਂਜੀ ਆਹ ਆਪਾਂ ਕੱਪੜਾ ਲੈ ਲੈਣਾ, ਇਹਦੇ ਚਾਰ ਫੋਲਡ ਕਰ ਲੈਣੇ ਆ ਜੀ ਅਲੱਗ-ਅਲੱਗ ਜੀ। ਇਹ ਆਪਣੀ ਸਤਾਰਾਂ ਇੰਚ ਬਾਂਹ ਸੀ ਸਾਡੀ, ਅਸੀਂ ਦੋ ਇੰਚ ਵੱਧ ਲਿਆ ਜੀ। ਦੋ ਇੰਚ ਜੇ ਅਸੀਂ ਪਾਈਪਿੰਗ ਲਾਉਣੀ ਸੀ ਤਾਂ ਕਰਕੇ ਦੋ ਇੰਚ ਵੱਧ ਲਿਆ, ਤੁਸੀਂ ਡੇਢ ਇੰਚ ਹੀ ਲੈਣਾ। ਤੇ ਹਾਂਜੀ, ਇਹਦੀ ਮੋਹਰੀ ਹੈਗੀ ਹੈ ਜੀ ਪੰਜ ਇੰਚ ਜੀ, ਤੇ ਤੁਸੀਂ ਦੋ ਇੰਚ ਐਕਸਟਰਾ ਲੈਣਾ ਜੀ, ਸੱਤ ਇੰਚ ਲੈਣਾ। ਹਾਂਜੀ, ਇਸ ਰੋਟ ਆਪਾਂ ਲਿਆ ਸਤਾਰਾਂ, ਦਸ ਇੰਚ ਜੀ ਲਿਆ ਅਸੀਂ, ਦਸ ਇੰਚ ਲਿਆ ਜੀ, ਦਸ ਸਾਢੇ ਦਸ ਜੀ ਤੁਸੀਂ ਲੈ ਸਕਦੇ ਆ। ਤੇ ਇਧਰੋਂ ਕਾਟ ਪਾਉਣੀ ਆ ਆਪਾਂ ਤਿੰਨ ਇੰਚ ਦੀ ਜੀ। ਹਾਂਜੀ, ਤਿੰਨ ਇੰਚ ਦੀ ਕਾਟ ਪਾਉਣੀ। ਸਾਡਾ ਮੋਢਾ ਹੈਗਾ ਸੀ ਅੱਠ ਇੰਚ, ਅੱਠ ਦਾ ਮੋਢੇ ਦਾ ਅਸੀਂ ਲਿਆ ਸਾਢੇ ਸੱਤ ਇੰਚ, ਸਾਢੇ ਸੱਤ ਲਿਆ ਜੀ ਅਸੀਂ, ਸਾਡਾ ਅੱਠ ਮੋਢਾ ਸੀ ਜੀ। ਤੇ ਤੁਸੀਂ ਇਹਦੇ ਨਾਲੋਂ ਐਂ ਕਰਕੇ ਹਲਕਾ ਜਿਹਾ ਨਾ ਇੰਚ ਟੇਪ ਰੱਖ ਕੇ ਤੁਸੀਂ ਗਲਾਈ ਦੇ ਦੇਣੀ। ਸੱਤ ਇੰਚ ਰੱਖਿਆ ਸੀ ਜੀ, ਦੋ ਇੰਚ ਵੱਧ, ਤੇ ਉਹਦੇ ਨਾਲ ਜੀ ਇਹਨੂੰ ਐਂ ਤਿਰਛਾ ਕਰ ਦੇਣਾ ਜੀ ਇੰਚ ਟੇਪ ਨਾਲ। ਇਹਦੀ ਆਪਾਂ ਕਰ ਦਾਂਗੇ ਕਟਿੰਗ ਜੀ। ਹਾਂਜੀ, ਜਿਹੜੀ ਆਪਾਂ ਫਰੰਟ ਸਾਈਡ ਦੀ ਕਾਟ ਪਾਉਣੀ ਹੈ ਜੀ, ਇਹਦੇ ਨਾਲੋਂ ਦੋ ਇੰਚ ਛੱਡ ਕੇ ਜੀ, ਦੋ ਡੇਢ ਦਾ ਕਰਦੇ ਬਸ, ਤੇ ਇਹਦੇ ਨਾਲ ਛੱਡ ਕੇ ਜੀ ਜਿਹੜਾ ਆਪਾਂ ਆਹ ਨਿਸ਼ਾਨ ਲਾਇਆ ਸੀ, ਤੇ ਇਹਦੇ ਵਿੱਚੋਂ ਤੁਸੀਂ ਵੀ ਹੁਣ ਆਪਣਾ ਛੇ ਆਇਆ, ਛੇ ਦਾ ਤੁਸੀਂ ਕਰ ਲੈਣਾ ਅੱਧ, ਤਿੰਨ ਇੰਚ ਆਇਆ। ਤਿੰਨ ਤੋਂ ਤੁਸੀਂ ਜੀ ਅੰਦਰ ਨੂੰ ਲੈ ਲੈਣਾ। ਤੁਸੀਂ ਆਹ ਤਿੰਨ ਇੰਚ ਦਾ ਇੱਕ ਇੰਚ ਦੀ ਪੌਣੇ ਇੱਕ ਦੀ ਪਾ ਦੇ, ਇੰਚ ਦੀ ਇੱਕ ਦੀ ਕਰ ਦੇ ਜੀ। ਇਹਦੇ ਨਾਲੋਂ ਤੁਸੀਂ ਇਹਨੂੰ ਇੱਧਰ ਮਿਲਾ ਸਕਦੇ ਹੋ ਜੀ, ਤੇ ਇਹਦੀ ਹਲਕੀ ਹਲਕੀ ਜਿਹੀ ਇਸ ਤਰ੍ਹਾਂ ਪਾ ਸਕਦੇ ਹੋ। ਇੱਕ ਇੰਚ ਤੋਂ ਘੱਟ ਨਹੀਂ ਕਾਟ ਪਾਉਣੀ ਜੀ। ਹਾਂਜੀ, ਆਹ ਆਪਣੀ ਬਾਜੂ ਕਟਿੰਗ ਹੋ ਗਈ ਜੀ। ਹਾਂਜੀ, ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ।